2 ਮਹੀਨੇ ਸੌਖੇ ਲੰਘ ਜਾਣੇ ਆ।
ਆ ਵੀ ਕੁੰਡਾ ਫੜਾ ਮੈਨੂੰ ਹੁਣ। ਸੱਜਣਾ ਮਿੱਤਰਾਂ ਦੇ ਫੋਨ ਆਉਂਦੇ ਆ, ਇਦਾਂ ਆਏ ਬੰਦੇ, ਤੁਸੀਂ ਇਦਾਂ ਮੋੜਤੇ ਆ।
ਆ ਗਿਆ ਹੀ।
ਹਾਂ।
ਪਤਾ ਹੀ ਨਾ ਦੁੱਧ ਲਾ।
ਕੀ ਹੋਇਆ? ਲਓ ਵੀ ਜੱਟੋ, ਅੱਜ ਦੇ ਵਲੌਗ ਦੀ ਦਿੱਤੀ ਹੈ ਸ਼ੁਰੂਆਤ ਕਰ ਕੀਤੀ ਵਾਹਵਾ ਦਿਨਾਂ ਤੋਂ ਬਾਅਦ ਆ। ਅਸੀਂ ਗਏ ਹਾਂ ਸ਼ਹਿਰ ਤੇ ਸਾਡੇ ਨਾਲ ਦਿਆਂ ਦੇ ਫੋਨ ਆਇਆ ਵੀ ਆਵਾਂ ਰਗੜਾ ਲਾਉਣਾ। ਮੈਂ ਚਲੋ ਵੀ ਜੱਟੋ ਲਾ ਲੈਨੇ ਆ, ਤੇ ਤਾਂ ਕਰਕੇ ਮੈਂ ਚੱਲ ਨਿੱਕਾ ਜਿਹਾ ਵਲੌਗ ਸ਼ੂਟ ਕਰ ਲਈਏ। ਪਿਆਰ ਤੇ ਭਰਾਵਾਂ ਦਾ ਇੰਨਾ ਆਉਂਦਾ ਨਹੀਂ ਆ, ਪਰ ਫਿਰ ਵੀ ਮਨ ਨੂੰ ਤਸੱਲੀ ਆ ਉਧਰੇ ਕੀ ਬਣਦੇ। ਵਾਕਈ ਪਤਾ ਨੀ ਕੀ ਲੱਦੇ ਕੱਟੇ, ਉਹ ਕੱਟੇ ਵੀ ਕੰਮ ਵੀ ਭਰਾਵਾਂ ਦਾ ਏਡਾ ਪਿਆਰ ਤੇ ਆਉਂਦਾ ਨਹੀਂ ਆ, ਫਿਰ ਵੀ ਚੱਲ ਆਖੀਦਾ ਵੀ ਮਨ ਨੂੰ ਇੱਕ ਦਿਲਾਸਾ ਜਿਹਾ, ਇੱਕ ਮਨ ਦੀ ਜਿਹੜੀ ਰੀਝ ਹੁੰਦੀ ਆ ਨਾ, ਉਹ ਪੂਰੀ ਕਰੀਏ।
ਕੱਟਾ ਯਾਰ।
ਬਾਕੀ ਇੱਕ ਅਸੀਂ ਲੈਣਾ ਰਾਹ ਚੋਂ ਕੁੰਡਾ ਡੰਡਾ, ਸਾਡੇ ਸੱਜਣ ਨੇ ਉਹਨਾਂ ਲਿਆ, ਆਪਣੇ ਤੋਂ ਹੈਗਾ ਨਹੀਂ ਅਜੇ ਲੈਣਾ ਆਪਾਂ, ਅਜੇ ਵਿੱਚ ਨਹੀਂ ਲਾਉਣੀ, ਜਾਚ ਸਿੱਖਣੇ ਆ। ਤੇ ਬਾਕੀ ਜਾ ਕੇ ਇੱਕ ਵਾਰ ਵੇਹਣੇ ਆ ਕੀ ਮਾਹੌਲ ਬਣਦਾ। ਬਾਕੀ ਮੇਰੇ ਭਰਾ ਸ਼ੇਅਰ ਸ਼ੂਰ ਯਾਰ ਥੋੜਾ ਬਹੁਤਾ ਕਰ ਦਿਆ ਕਰੋ, ਵੇਖ ਹੀ ਲਿਆ ਕਰੋ, ਸ਼ੇਅਰ ਨਾ ਹੀ ਕਰਿਆ ਕਰੋ, ਠੀਕ ਆ। ਤੇ ਬਾਕੀ ਫਾਰਮ ਵਾਲਾ ਆਪਾਂ ਕੰਮ ਤਾਂ ਵਲੌਗਾਂ 'ਚ ਬੰਦ ਕੀਤਾ ਓ ਵੀ ਜਿਹੜਾ ਵੀ ਭਰਾ ਆਉਂਦਾ ਆ ਸਿੱਧਾ ਆਣ ਕੇ ਖੁੱਲੇ ਖਲੋ ਜਾਂਦਾ। ਅੱਗੇ ਇੱਕ ਦਿਨ ਆਏ, ਉਹ ਨਾਲ ਦੇ ਨੇ ਮੁੜ ਕੇ ਆਖਿਆ ਉਖਿਆ, ਮੁੜ ਕੇ ਤੁਹਾਨੂੰ ਪਤਾ ਅਗਲੇ ਗੁੱਸਾ ਕਰ ਲੈਂਦੇ ਆ। ਫਿਰ ਹੋਰ ਸੱਜਣਾ ਮਿੱਤਰਾਂ ਦੇ ਫੋਨ ਆਉਂਦੇ ਆ, ਇਦਾਂ ਆਏ ਬੰਦੇ, ਤੁਸੀਂ ਇਦਾਂ ਮੋੜਤੇ ਆ। ਮੈਂ ਭਾਊ ਜੀ ਮੋੜੇ ਨਹੀਂ ਆ, ਦੋ ਬੂਹੇ ਲੰਘ ਕੇ ਹੁਣ ਆਪਾਂ ਕਿਸੇ ਦੇ ਘਰੇ ਜਾਂਦੇ ਆ ਵੀ ਆਪਾਂ ਬੂਹੇ ਗਾੜੀ ਖਲੋ ਕੇ ਉਹਨਾਂ ਨੂੰ ਆਵਾਜ਼ ਮਾਰਦੇ ਆ ਵੀ ਕੋਈ ਬਾਹਰ ਆਉਂਦਾ ਆ ਫੇਰ। ਹਨਾ।
ਉਹ ਸਿੱਧੇ ਸੰਦ ਹੀ ਗਾਂਹ ਲੈ ਆਏ ਨੇ।
ਉਹ ਟਰੈਕਟਰ ਵੀ ਗਾਂਹ ਲੈ ਗਏ।
ਖੁਰਲੀ ਗਾੜੀ ਖਿਲਾਰਿਆ।
ਤੇ ਆਪ ਵੀ ਗਾਂਹ ਆ ਗਏ।
ਉਹ ਸ਼ੈੱਡ।
ਤੁਹਾਨੂੰ ਮੈਂ ਰੌਲਾ ਪਾਉਂਦਾ ਵੀ ਕਿੰਨੀ ਬਿਮਾਰੀ ਹੈ, ਨਾ ਕਿਸੇ ਵੱਲ ਆਓ, ਨਾ ਕਿਸੇ ਵੱਲ ਜਾਓ। ਤੇ ਜੇ ਹੁਣ ਤੈਨੂੰ ਆਪ ਸਿਆਣੇ ਹੋ ਵੀ ਆਪਾਂ ਜਿੱਥੋਂ ਰੋਟੀ ਖਾਂਦੇ ਉਹ ਤੋਂ ਉੱਤੇ ਕੀ ਆ, ਹਨਾ। ਤੇ ਉਹ ਕਰਕੇ ਵੀ ਆ ਵੀ ਮੇਰੇ ਭਰਾ ਥੋੜਾ ਜਿਹਾ ਕੰਮ ਗਲਤ ਹੈ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬੁੱਢੇ ਸਾਹਿਬ ਵਾਂਗੂ ਸ਼ੁਕਰ ਹੈ ਤੁਹਾਡਾ ਹੀ ਆਸਰਾ। ਵੀ ਥੋੜਾ ਜਿਹਾ ਇਹ ਵੀ ਮੇਰੇ ਵੀਰ ਧਿਆਨ ਰੱਖੋ ਵੀ ਅਸੀਂ ਦੋ ਬੂਹੇ ਲੰਘ ਕੇ ਆਏ ਆ, ਵੀ ਜਾਂ ਕਿਸੇ ਨੂੰ ਆਵਾਜ਼ ਮਾਰਦੇ ਜਾਂ ਕਿਸੇ ਨੂੰ ਆਂਦੇ ਵੀ ਸਾਨੂੰ ਗਾਂਹ ਖੜ, ਹਨਾ। ਜੇ ਤੁਸੀਂ ਚਲੋ ਵੇਂਹਦੇ ਹੋ, ਤੁਹਾਡਾ ਧੰਨਵਾਦ ਆ, ਤੁਹਾਡੀ ਰਿਸਪੈਕਟ ਆ ਤੁਹਾਨੂੰ, ਹਨਾ। ਪਰ ਇਹੋ ਜਿਹੇ ਕੰਮ ਮੇਰੇ ਭਰਾ ਨਾ ਕਰਿਆ ਕਰੋ। ਮੈਂ ਇਹਨਾਂ ਚੀਜ਼ਾਂ ਕਰਕੇ ਜਿਹੜੇ ਫਾਰਮ ਦੇ ਵਲੌਗ ਆ ਨਾ, ਇਹ ਬੰਦ ਕਰਤੇ। ਜਿਹੜੀ ਬਾਤ ਥੋੜੀ ਬਹੁਤੀ ਆ ਨਾ, ਸਾਰਾ ਕੁਝ ਦੱਸੀਦਾ ਸੀ ਮੈਂ ਨਾ ਵੀ ਚਲੋ ਫੋਨਾਂ ਤੇ ਵੇਖ ਕੇ, ਇੰਟਰਨੈਟ ਵੇਖ ਕੇ ਸਵਾਦ ਲਓ। ਜਿਹਨੂੰ ਆਪਾਂ ਪਿਆਰ ਕਰਦੇ ਆ ਨਾ, ਕਦੀ ਉਹਨੂੰ ਜਾ ਕੇ ਨਾ ਮਿਲੋ, ਜਿਹੜੀ ਮੇਨ ਗੱਲ ਆ। ਕਿਉਂਕਿ ਉਹ ਜਿਹੜੇ ਮੇਰੇ ਤੋਂ ਆਏ ਘਰੇ ਹਨਾ, ਆਏ ਵਿਚਾਰੇ ਚਾਅ ਨਾਲ, ਤੇ ਆਹ ਗੱਲ ਹੋ ਗਈ। ਹੁਣ ਮੈਂ ਤੇ ਉਹਨਾਂ ਦੇ ਮਨੋਂ ਲਹਿ ਗਿਆ ਨਾ, ਇਹ ਚੀਜ਼ ਹੋ ਜਾਂਦੀ ਆ, ਜਿਹੜਾ ਸੋਸ਼ਲ ਮੀਡੀਆ ਜਿਹੜਾ ਚਲਾਉਂਦਾ, ਦੂਰੋਂ ਵੇਖੋ ਨਾ, ਉਹਦੇ ਬਾਰੇ ਪੁੱਛੋ ਵੀ ਕਿੱਦਾਂ ਦਾ ਕਿੱਦਾਂ ਦਾ, ਹਨਾ। ਜਿਹਨੂੰ ਪਿਆਰ ਕਰਦੇ, ਜਿਹਨੂੰ ਵੇਖਦੇ, ਜਿਹੜਾ ਬੰਦਾ ਤੁਹਾਨੂੰ ਚੰਗਾ ਲੱਗਦਾ, ਆਪਾਂ ਜਿਉਂ-ਜਿਉਂ ਉਹਦੀ ਡੂੰਘਿਆਈ 'ਚ ਜਾਵਾਂਗੇ ਨਾ, ਉਹ ਬੰਦਾ ਆਪਣੇ ਮਨੋਂ ਲੱਥਦਾ ਜਾਣਾ। ਬਾਕੀ ਅੱਗੇ ਵੇਖਦੇ ਆ ਕੀ ਮਾਹੌਲ ਬਣਦਾ। ਬਾਕੀ ਆ ਜਾਓ ਵੀ ਜੱਟੋ ਗਾੜੀ, ਹੁਣ ਆਪਾਂ ਮੇਰੇ ਕੋਲ ਕੁੰਡਾ ਡੰਡਾ ਫੜੀਏ ਤੇ ਫੇਰ ਜਾਂਦੇ ਆ।
ਹਾਂ।
ਬਿੱਕਾ ਡਾਊਨ ਬੈਠਾ ਮਗਰ ਸਾਡੇ। ਕਿਉਂ ਬਿੱਕੇ, ਕੋਈ ਦੇ ਵਿਚਾਰ ਆਪਦਾ, ਵਿਚਾਰ ਵਿਚੂਰ ਕੀ ਬਿੱਕੇ?
ਵਿਚਾਰ ਕੀ ਆ? ਆਇਓ ਪ੍ਰਕਾਸ਼ ਦੇ ਸਟੇਸ਼ਨ ਸੈਂਟਰ ਆ।
ਐਸੋਂ ਖੜਨੀ ਐਨਕਾਂ ਹੁਣ ਬਿੱਕਾ ਐਨੂੰ ਕਰੀ। ਅੱਗੇ ਸਵੇਰੇ ਵੀ ਆਂਦੀ ਨੰਗੇ ਹਾਂ ਤੇ ਹਰਮੀਤ ਸਿੰਘ, ਉਦੋਂ ਵੀ ਇੰਨੀਆਂ ਟਰਾਲੀਆਂ ਤੇ ਹੁਣ ਵੀ ਕੰਡਾ ਪਰਚੀ ਚੱਲਣ ਦੀ ਮੇਰੇ ਹਿਸਾਬ ਨਾਲ। ਗੁਰੂਆ ਇੱਧਰ ਇੱਕ ਬਾਹਲੀ ਲੰਮੀ ਤੋੜ ਤੱਕ ਹੀ ਲਾਈਨ ਲੱਗੀ। ਜ਼ਿਮੀਂਦਾਰ ਵਿਚਾਰੇ ਹਰ ਇੱਕ ਬੰਨੇ ਧੱਕੇ ਹੀ ਆ। ਹਾਂ, ਭਾਵੇਂ ਜਿਹਦੀ ਥੋੜੀ ਜ਼ਿਆਦੀ ਆ। ਹੁਣ ਜਿਹੜੇ ਮੇਰੇ ਹੈਂ
ਖਾਲੀ ਵਾਲੇ ਵੀ ਆ, ਖਾਲੀ ਟਰੈਕਟਰ ਟਰਾਲੀਆਂ ਦੀ ਵੀ ਹੋਣੀ ਉਹ ਵੀ।
ਖਾਲੀ ਦੀ ਵੀ ਹੋਣੀ ਆ।
ਹਾਂ।
ਆ ਜਿਹੜੇ ਮੇਰੇ ਭਰਾ ਹੁਣ ਟਰੈਕਟਰਾਂ ਗੱਡੀਆਂ ਤੇ ਆਉਂਦੇ ਹਨਾ, ਤੇ ਥੋੜਾ ਜਿਹਾ ਮੇਰੇ ਵੀਰ ਆਪਣਾ ਬਚਾਅ ਵੀ ਕਰਿਓ, ਕਿਉਂਕਿ ਕਈ ਵਾਰ ਨਾ ਟਰੈਕਟਰ ਦੀ ਬ੍ਰੇਕ ਬਰੂਕ ਵੀ ਘੱਟ ਲੱਗਦੀ ਆ, ਵਜਨ ਹੁੰਦਾ। ਇਹ ਨਾ ਚੀਜ਼ ਆਖਿਆ ਕਰੋ ਵੀ ਅਸੀਂ ਆਪਦੀ ਚਾਦਰੀ ਮਾਰ ਕੇ ਗੱਡੀ ਗਾੜੀ ਕਰ ਲਈਏ। ਜਿਹੜੀ ਗੱਡੀ ਗੱਡੀ ਕੰਟਰੋਲ 'ਚ ਹੋ ਜਾਂਦੀ ਆ, ਜਿਹੜਾ ਟਰੈਕਟਰ ਆ ਇਹ ਕੰਟਰੋਲ 'ਚ ਕਰਨਾ ਥੋੜਾ ਜਿਹਾ ਔਖਾ ਓ। ਜਿੰਨੇ ਦਿਨ ਸੀਜ਼ਨ ਹੈ ਮੇਰੇ ਭਰਾ ਆਪ ਹੀ ਇਹ ਚੀਜ਼ ਵੱਲ ਵੇਖੋ, ਕਿਉਂਕਿ ਇਹ ਵੀ ਆਪਣੇ ਸਗਿਆਂ 'ਚ ਹੋਊ, ਕੋਈ ਚਾਚੇ ਤਾਇਆਂ 'ਚ ਹੋਊ ਜ਼ਿਮੀਂਦਾਰ ਭਰਾ ਹਨਾ। ਇਹਨਾਂ ਨਾਲ ਨਾ ਕਦੀ ਆਣ ਕੇ ਲੜਿਓ ਵੀ ਸਾਡੀ ਗੱਡੀ ਟਰੈਕਟਰ ਮਾਰਤਾ, ਉਹ ਕਰਤਾ। ਆਪ ਦਾ ਬਚਾਅ ਮੇਰੇ ਭਰਾ ਆਪ ਰੱਖੋ। ਕਿਉਂ ਹਰਮੀਤ ਸਿਆਂ, ਕਈ ਵਾਰ ਨਹੀਂ ਰੋਕ ਆਉਂਦਾ ਕੰਮ,
ਆਹੋ, ਨਹੀਂ ਸਹੀ ਗੱਲ। ਟਰੈਕਟਰ ਬ੍ਰੇਕ ਲਾਉਂਦਿਆਂ ਲਾਉਂਦਿਆਂ ਕਿੰਨੀ ਦੂਰ ਜਾ ਕੇ ਖਲੋਂਦੇ ਆ।
ਕਿੰਨੇ ਦੂਰ ਖਲੋ ਜਾਂਦਾ, ਕਿਉਂਕਿ ਵਜਨ ਹੁੰਦਾ ਇੱਕ ਮਗਰ, ਉਹਦੇ ਕਰਕੇ। ਬਾਕੀ ਆ ਵੀ ਰੋਡ ਤੇ ਹੁਣ ਪੂਰਾ ਹੀ ਹਿਸਾਬ ਨਾਲ ਓਕੇ ਮਾਹੌਲ ਹੀ ਹੋਇਆ ਪਿਆ ਇਹ ਕੰਮ ਆ। ਹੁਣ ਜੱਟਾਂ ਨੂੰ ਚਾ ਚੜੇ ਆ ਤੇ ਟਰਾਲਿਆਂ ਤੇ ਲਾ ਲਾ ਕੇ ਬੋਦੀਆਂ ਨਾਲ, ਪਰ ਜਦੋਂ ਆ ਕੰਡੇ ਵੱਲ ਆਈਦਾ ਨਾ, ਉਦੋਂ ਥੋੜਾ ਜਿਹਾ ਮਨ ਖੱਟਾ ਹੁੰਦਾ ਵੀ ਕੀ ਬਣਦਾ ਇੱਥੇ, ਕਿੰਨਾ ਟਾਈਮ ਲੱਗ ਜਾਣਾ। ਜੱਟੋ ਆ ਹੀ ਚੱਲੇ ਲੱਗੇ ਹੁਣ, ਪਹਿਲਾਂ ਫੜੀਏ ਕੁੰਡਾ ਡੰਡਾ। ਬਿੱਕਾ ਰੁੱਸ ਪੈਂਦਾ, ਬਿੱਕਾ ਅੱਜ ਹੀ ਰੁੱਸ ਪਿਆ ਅੱਗੇ। ਮੈਂ ਨਾ ਇੱਕ ਚੀਜ਼ ਦਾ ਹਿਸਾਬ ਲਾਉਣਾ, ਜਿੱਦਾਂ ਆਪਾਂ ਹੁਣ ਤੂੜੀ ਤਾੜੀ ਬਣਾਉਣੀ ਆ, ਇੱਕ ਚੀਜ਼ ਕੁੜੇ ਸੋਚੀਦੀ ਆ ਵੀ ਮਹਿੰਗਾਈ ਵੀ ਬੜੀ ਆ, ਜਿਹੜੇ ਲਾਉਣ ਵਾਲੇ ਜਿੰਨੇ ਪੈਸੇ ਮੰਗਦੇ ਆ ਵੀ, ਪਰ ਉਹ ਵੀ ਲੋੜੋਂ ਵੱਧ ਹੀ ਮੰਗੀ ਜਾਂਦੇ ਆ, ਕਿਉਂਕਿ ਲਾਉਣ ਵਾਲੇ ਬੰਦੇ ਥੋੜੇ ਆ ਤੇ ਜਿੰਨਾ ਰੀਪਰ ਆ ਉਹ ਜ਼ਿਆਦੇ ਆ। ਮੈਂ ਇਹ ਚੀਜ਼ ਆਨਾ ਵੀ ਹੁਣ ਜਿਹੜੇ ਮੁੰਡੇ ਖੁੰਡੇ ਆ, ਉਹਨਾਂ ਨਸ਼ੇ ਲਾਏ ਆ, ਚੋਰੀਆਂ ਚਾਰੀਆਂ ਕਰਕੇ ਆਪਦਾ ਟਾਈਮ ਪਾਸ ਕਰੀ ਜਾਂਦੇ ਯਾਰ। ਕੋਈ ਬੰਦ ਕਰੀ, ਕੋਈ ਵੀ ਕੰਮ ਹੈ ਲੇਬਰ ਹੱਥੋਂ ਨਾ ਹੋਣਾ, ਪਛਾਣ ਦੀ ਪਛਾਣ ਹੀ ਜਾਈ ਜਾਂਦੇ। ਕੁੰਡਾ ਫੜਾ ਮੈਨੂੰ ਹੁਣ,
ਕੁੰਡਾ ਨਹੀਂ ਫੜਾਉਣਾ ਤੈਨੂੰ।
ਕੁੰਡਾ ਡੰਡਾ ਫੜਾ, ਅਸੀਂ ਇੱਕ ਕੰਮ ਕਰਨਾ, ਰਗੜਿਓ ਰਗੜੀਏ।
ਆਹ ਅੰਦਰ ਸੁੱਟਣਾ।
ਕਿੱਥੇ ਹੋ?
ਕਿੱਡਾ ਬਿਜ਼ਨਸ ਆ ਓਏ।
ਕੋਈ ਨਹੀਂ, ਉਰਲੇ ਬੰਨੇ ਵਾਲੇ ਵੱਡੇ ਆ, ਪਰਲੇ ਪਾਸੋਂ ਮੈਂ
ਆਈ ਰੱਖ ਲਿਆ ਈ। ਚਲੋ ਹੁਣ ਤੂੰ ਹੀ ਪੀਣਾ ਏ।
ਆਹੋ, ਆ ਜਾ ਫਿਰ।
ਉਥੇ ਬਹਿ ਰਾਜਾ।
ਮੈਂ ਗੱਡੀ
ਇਹਨੂੰ ਭਰਨਾ, ਇਹਨੂੰ ਇਹਨੇ ਭਰ, ਇਹਨੂੰ ਪਹਿਲੋਂ ਗਿਰੀਆਂ ਨਾਲ।
ਇੰਨੀਆਂ ਨੂੰ ਕਰ ਇੰਨੀਆਂ।
ਚਲੋ ਵੀ ਚਲੋ, ਆਈ ਗੱਲ।
ਆ ਗਿਆ ਤਾਈ।
ਹਾਂ।
ਪਤਾ ਇਹਨਾਂ ਦੁੱਧ ਵਾਲਾ ਕਹਿ ਨਹੀਂ ਭਰਾ ਜਾਂਦਾ ਇਹ ਪਰ।
ਚਲੋ ਵੀ ਚਲੋ।
ਹੈਗਾ ਨਾ ਪਰ।
ਇਹ ਕਿੱਥੇ ਹਿੱਲਣਾ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਪਹਿਲਾਂ ਬੁੱਢੇ ਤੇਰੇ ਭੰਨ ਗਿਆ ਫੇਰ ਯਾਰ।
ਉਹ ਅੱਗੇ ਤੋਂ ਆਏ।
ਜੌਂਡੀਅਰ ਵੇਖ।
ਆਈ ਗੱਲ। ਡਾਕਟਰ ਸਾਹਿਬ, ਡਾਕਟਰ ਸਾਹਿਬ।
75 0 7505।
ਹੈਂ?
7505 ਵੇਖ ਕੇ ਆਏ।
ਆਹਾ।
ਟਰੈਕਟਰ ਲਿਆਉਣ ਲੱਗੇ ਭਰਾਵਾ।
ਟਰੈਕਟਰ ਲਿਆਉਣ ਲੱਗੇ।
ਉਹ ਜਾਣਾ ਹਰਮੀਤ।
ਆਹੋ। ਚਲੋ।
ਟਰੈਕਟਰ ਲੈ ਕੇ ਆਈਏ।
ਵਿਚਾਰੇ ਨੂੰ ਕੀ ਪਤਾ, ਤੈਨੂੰ ਮੈਂ ਪਹਿਲਾਂ ਖੇਰ ਰਹਿਣ ਦੇ।
ਬਾਬਾ, ਇੰਨੀ ਰਸਤ ਪੈ ਜੂਗੀ ਇਹ ਚ ਵੇ।
ਵੇਖੀ ਬਾਊ ਯਾਰੀ।
ਮੁੰਡਾ ਉਛਲ ਜਾਣਾ।
ਕੁੰਡਾ ਉਛਲ ਜਾਣਾ ਮਾਮਾ, ਇੰਨੇ ਜਦੋਂ ਸ਼ਰਮ ਆਉਣੀ ਆ।
ਇਹ ਨਹੀਂ ਸਹੀ, ਕੋਈ ਨਹੀਂ।
ਲੱਗਣੀ ਇੰਨੀ ਕੁ ਜਗੀ ਅੜ ਤੋਂ ਵੀ ਨਹੀਂ ਜਾਣੀ।
ਨਹੀਂ ਨਹੀਂ, ਇਹ ਨਹੀਂ ਸਹੀ।
ਕਿੰਨੇ ਭਰ ਕੇ ਦਿੱਤੀ ਗਈ?
ਲੈ ਬੀਬੂ।
ਥੱਲੇ ਲਾ ਲਾ, ਗਿੱਲੀ ਹੋ ਜਾਣੀ ਕੱਚੀ।
ਆਈ ਸ਼ਾਬਾਸ਼। ਕੰਮ ਚੱਲਣਾ ਪਾ ਲੈ। ਇਹ ਥੱਲੇ ਬਹਿ ਕੇ ਲਾਈਏ।
ਥੱਲੇ ਬਹਿ ਕੇ ਲੱਗਣਾ।
ਆ ਡੰਡਾ ਵੀ ਤੋੜ ਲਈਏ।
ਡੰਡਾ ਵੀ ਧੋਣਾ।
ਉਹ ਗਾਣਾ ਉਹ ਕੋਲ ਲੱਤਾਂ ਲਾਉਂਦੇ ਉੱਥੇ ਜਾਈਦਾ।
ਇਹ ਮਿਕਸੀ ਮੁਕਸੀ ਨਹੀਂ ਪੀਸਿਆ ਜਾਂਦਾ?
ਨਾ ਨਾ, ਉਹ ਨੀ ਗੱਲ ਬਣਨੀ। ਉਹਦਾ ਤੁਸੀਂ ਉਧਰ ਬਣਾਇਆ ਮਿਕਸੀ ਪੀਆ ਸੀ ਨਾ ਜਾਂ ਉਹਦਾ।
ਆਹ।
ਧੋ ਡੰਡਾ।
ਥੱਲੇ ਰੱਖ।
ਬੜੀ ਚੀਜ਼ ਬਣੀ, ਤੂੰ ਭੱਜ ਗਿਆ ਉਧਰ।
ਓਏ ਅੰਦਰ ਸਵਾਦ ਨਹੀਂ ਬਣੀ।
ਨਹੀਂ, ਬਹੁਤ ਵਧੀਆ।
ਹੂੰ।
ਬਹੁਤ ਸਵਾਦ ਹੋ ਗਿਆ, ਬੜਾ ਪਾਇਆ।
ਇਹ ਮੈਨੂੰ ਆਂਦਾ ਦਾ ਖਸਖਾਸ ਹੀ ਭਿਓਈ।
ਨਹੀਂ ਨਹੀਂ, ਵਧੀਆ ਸਹੀ ਸਾਰਾ ਕੁਝ। ਦੁੱਧ ਵੀ ਵਾਧੂ ਸੀ, ਘਿਓ ਵੀ, ਖਸਖਸ ਵੀ, ਬਦਾਮ ਵੀ, ਸਾਰਾ ਕੁਝ ਵਾਧੂ। ਮੈਂ ਗਿਰੀਆਂ ਹੋਈਆਂ ਸੀ ਬੂਟੀਆਂ।
ਸਬੂਤੀਆਂ ਚਾਹੀਦੀਆਂ, ਰਗੜਨੀਆਂ ਚਾਹੀਦੀਆਂ ਆ। ਬੀਬੂ ਮਾਲ ਦੇ ਅੱਗੇ ਥੋੜਾ ਉਹ ਖਾਈ ਜਾਂਦੇ ਆ।
ਗਿਣ ਕੇ ਪਾਈਆਂ ਇਹਨਾਂ ਵਿੱਚ।
ਉਹ ਨਾ ਜਾਊ ਰਗੜੀਏ।
ਲਿਆਉਣਾ ਹੋਰ?
ਰਗੜਨੀ।
ਹੈਂ?
ਲੈ ਉਹ ਲਿਆਉਣਾ ਤੇ।
ਆਹੋ, ਉਹਨੂੰ ਆਖਿਆ ਉਹਨੂੰ।
ਕਿੰਨੂੰ ਆਖਤਾ?
ਆ ਸਾਰਾ ਪਾ ਦਈਏ।
ਉਹਨਾਂ ਆਉਣਾ ਕਦੋਂ ਗਿਆ?
ਆਂਦੇ ਆ ਜਾਣਾ।
ਆਣਾ ਉੱਥੇ ਘਟਾਏ ਇਹਨਾਂ ਦੇ।
ਉਹ ਕੱਢ ਲਾਂਗੇ ਜਿਹੜਾ ਆਹ ਰਗੜਿਆ ਜਾਊ।
ਨਹੀਂ ਨਹੀਂ, ਇੱਕੋ ਵਾਰੀ ਰਗੜਨਾ ਸਾਰਾ, ਕੱਢਣ ਕਢਾਉਣ ਤੇ ਚੱਲ ਫੜ ਫਿਰ।
ਉਹਨਾਂ ਆਉਂਦਾ ਨਹੀਂ ਪਤਾ ਕਦੋਂ ਆਉਣਾ ਉਹਨਾਂ ਨੇ।
ਫਿਰ ਉਹਨਾਂ ਟਾਈਮ ਲਾ ਦੇਣਾ ਹੀ। ਆਹ ਰਗੜੀ ਲਵਲੀ।
ਆਹ ਤੇ ਰਗੜੋ ਕੰਮ।
ਆਹ ਥੋੜਾ ਜਿਹਾ ਪਾ ਲੈਂਦੇ ਤੂੰ ਕੰਨ।
ਉਹ ਇਹ ਚੋਂ ਹੀ ਆਖਣ ਡਿਆ ਸੀ ਬਚਾ ਲਿਓ, ਦੋ ਵਾਰ ਲਾ ਲਾਂਗੇ। ਉਹ ਸੱਚੀ ਆਖਣ ਡਿਆ?
ਆਹ ਇਦਾਂ ਹੀ ਆ।
ਅੱਛਾ, ਮੈਨੂੰ ਇਹ ਵੀ ਮੈਂ ਇਹ ਚੋਂ ਕਦੇ ਅੱਧਾ ਕਰਕੇ ਲਿਆ ਏ।
ਕੰਜੂਸੀ ਬੜੀ ਵਰਤਦਾ। ਕਈ ਆ ਜਿੱਥੇ ਅਸੀਂ ਜਾਈਏ ਨਾ ਕੰਜੂਸੀ ਵਰਤ ਕੇ, ਉੱਥੇ ਉਹਨੇ ਖੁੱਲਾ ਖਰਚਾ ਕਰ ਦੇਣਾ।
ਆਹੋ ਆਹੋ।
ਜਿੱਥੇ ਲੋੜ ਨਹੀਂ ਨਾ, ਇੱਥੇ ਨਹੀਂ ਲੋੜ।
ਆਹੋ। ਉਹ ਮੈਨੂੰ ਆਂਦਾ, ਗੁਰੂਆ ਬੜੀ ਯਾਰ ਕੁੰਡੇ ਲੱਗ ਚੱਲੀ, ਬੀਬੂ ਇੱਧਰ ਆਵੇ।
ਵਾਕਿਆ ਬੜਾ ਰਗੜਾ ਵਾ।
ਇਹ ਜਾਏ ਕਿ ਬੜਾ ਔਖਾ ਕੰਮ ਜਾਣ ਵਾਲੇ ਬੰਦੇ ਦਾ।
ਬਹਿ ਅਗਲੇ ਹੁਣ ਸਿੱਧਾ ਹੋ ਗਿਆ।
ਕੋਈ ਨਹੀਂ, ਰਗੜ ਲਾ, ਰਗੜ ਲਾ।
ਆ ਰੰਗ ਜ਼ਿਆਦੀ ਆ ਇੰਨੀ ਨਹੀਂ।
ਨਹੀਂ ਜਿਆਦੀ ਉਹਦੇ ਹੈ।
ਇਹ ਚ ਤਾਂ ਜ਼ਿਆਦਾ ਹੀ ਖਾਣ ਡੇ। ਉਹ ਚ ਭਾਵੇਂ ਘੱਟ ਦੇ।
ਕਿਲੋ ਦੇ ਲਾਗੇ ਬੰਨੇ ਖੰਡ ਆ ਇਹ।
ਲਿਆਂਦਾ ਕੱਪੜਾ।
ਨਹੀਂ,
ਗੁਰੂ ਅਸੀਂ ਦੇਖਣਾ ਹੀ ਉਹ ਵੀ ਮਾਰੀਆਂ ਪਵਾ ਕੇ।
ਛਾਣਾ ਲਾ ਕੇ ਨਾ, ਜਿਹੜਾ ਛਾਣਾ ਸੀ ਉਹ ਬੁੱਢੇ ਚ ਬਣਾ ਕੇ ਰੱਖਦੇ।
ਚਾਵਾਂ ਕੱਲਾ ਘੋਲ ਦੇਣਾ ਇਹਨਾਂ ਨੂੰ।
ਉਹ ਜਿੰਨਾ ਕੁ ਰਸਤੇ ਹੀ ਉਹਨਾਂ ਕੁ ਤੁਹਾਡਾ ਬਣ ਗਿਆ ਤੇ ਆਪੇ ਹੀ ਉਹਦੇ ਸਾਡਾ ਮਨ ਹੀ ਚੁੱਕਿਆ ਗਿਆ।
ਸ਼ੇਰ ਤੇ ਗਏ ਸ਼ਹਿਰ।
ਨਹੀਂ ਵੀ ਗਏ ਚੱਲ।
ਕਾਹਦੇ ਕਰਨ ਗਏ?
ਉਹ ਛੱਡਣ ਗਏ ਬੰਦਿਆਂ ਨੂੰ।
ਵਿਹਲੇ ਨੂੰ।
ਨਹੀਂ, ਆ ਜਿਹੜੇ ਆਏ ਆ
ਪਾਰਲਰ ਵਾਲੇ।
ਇਹਨਾਂ ਨੂੰ ਛੱਡਣ ਗਏ।
ਬਈ ਆ ਗਿਆ ਦੂਜਾ ਕਿ ਨਹੀਂ ਹੁੰਦਾ?
ਹਾਂ।
ਫੇਰ ਲੈਣ ਲਾਉਣੀ ਪੈਣੀ।
ਫੇਰ ਇਸ ਕਰਨਾ ਪੈਣਾ।
ਹੁਣ ਸਾਰਾ ਇੱਥੇ ਨਾ ਉਹ ਚ ਨਾ ਉਹ ਚ ਕਰ ਲਓ।
ਮੇਰੀ ਗੱਲ ਸੁਣ, ਉਹ ਚਲਾ, ਉਹ ਚ ਕਰ ਆ, ਆਪਾਂ ਉਹ ਚ ਪਲਟ ਲੈ।
ਆ ਫੜੀ, ਆ ਫੜੀ।
ਉਹ ਸਾਰਾ ਇੱਧਰ ਪਲਟ ਲਓ।
ਝਾੜ ਚ
ਗੁਰੂਆ ਵਾਕਈ।
ਪੜਨ ਦੇ ਸਾਹਮਣੇ ਲੋਕ।
ਟਰੈਕਟਰ ਵੀ ਢਿੱਲਾ ਹੈ, ਕੱਪੜਾ ਥੋੜਾ ਚੌੜਾ।
ਥੋੜਾ ਆਹੋ, ਕੱਪੜੇ ਆ ਆਹੋ ਸਾਰਾ ਕੁਛ।
ਆਈ ਉਹ ਟਰੈਕਟਰ ਦਾ ਪੂਰਾ ਚੌੜਾ ਕਰਨਾ ਹੈ।
ਝੋਲਾ ਪਾ ਡਾਕਟਰ, ਝੋਲਾ ਪਾ ਤੇ ਕੱਪੜਾ ਲਿਆ ਦੇ।
ਚੋਲੇ ਦੇ ਘਰ ਪਏ ਵਾ।
ਹੱਥ ਰੱਖਿਆ ਮਾਰ।
ਜਿੰਨੀ ਰਾ
ਗੰਦ ਗੰਦਾ ਗੱਡੀ ਗੱਡੀ ਜਾਂਦੇ ਆ।
ਕੋਈ ਨਹੀਂ ਆ, ਹੋ ਜਾਣਾ ਸਾਰਾ ਕੁਛ। ਜਿੰਨੀ ਰਸ ਆ ਜੀਰੋ ਕੋ ਹੋ ਜਾਣਾ, ਇਹ ਰੁੜ ਜਾਂਦੀ।
ਹੈਲੋ,
ਥੱਬਿਆਂ ਨਾਲ ਪੈਸੇ ਲੱਗੇ ਅੱਜ।
ਮੈਂ ਗਿਆ ਜੀ ਕਦੇ ਸਿੰਮੂ ਨੂੰ ਘੱਲ ਦੋ।
ਉਹ ਕਹਿੰਦਾ ਹੋਰ ਲਾਇਆ ਦੋ ਗੁੱਛੇ ਵੱਧ ਤੋੜਨੇ ਉੱਥੇ ਧਨੀਏ ਦੇ, ਕੀ ਹੋਣ ਲੱਗਾ।
ਉਹ ਹੈਪੀ ਘਰੇ ਨਾ ਦੁਕਾਨ ਤੇ ਹੀ ਆ।
ਆ ਫੜ ਲਵਲੀ, ਮੈਂ ਉਹ ਬਾਲਟੀ ਪਾਉਣਾ ਯਾਰ।
ਖਲੋ ਜਾ, ਖਲੋ ਜਾ ਇੱਕ ਮਿੰਟ।
ਉੱਤੇ ਕਰ ਪਹਿਲਾਂ ਪੂਰਾ ਉਹਨੂੰ।
ਨਹੀਂ, ਆ ਕੰਨੀ ਫੜ। ਪਾ ਦੋ, ਪਾ ਦੋ।
ਲਓ।
ਪਾਣੀ ਪਾ ਲਓ।
ਥੋੜਾ ਜਿਹਾ ਪਾਣੀ ਪਾ ਦੋ ਬਾਲਟੀ ਜਿਹਦੇ ਲਾ ਕੇ।
ਲੱਗਾ ਇਹ ਮੁੜਿਆ ਦੋ।
ਅੱਗੇ ਮੈਂ ਦੂਰੋਂ ਮਾਰੂੰਗਾ ਬਾਬੇ ਨੂੰ ਫੇਰ।
ਆ ਵੀ ਕੱਢ ਲਈ।
ਲਵਲੀ ਧਿਆਨ ਨਾਲ। ਅੱਗੇ ਛੱਡਿਆ ਸੀ, ਫੇਰ ਫੜ ਲਓ ਫੜ ਲਓ।
ਤਾਂ ਆ ਤਾਂ ਫੜ ਕੇ ਰੱਖੇ ਇੱਕ ਮਿੰਟ ਕੱਪੜਾ।
ਜਾ ਵੀ ਪਾਲਾ ਮੱਸਾ ਜਿਹੜਾ ਹੈਗਾ ਤੇ।
ਇਹ ਵਿੱਚ ਅਪਰੋਚ ਹੋਣਾ।
ਸ਼ਿਕਾਰੀ ਨਹੀਂ ਨਾ ਪਰ ਇਹ ਕੋਈ ਨਹੀਂ।
ਕੱਪੜਾ ਫੜ ਦੇ ਯਾਰ। ਪਾ ਦੇ ਪਾ ਦੇ। ਮੈਂ ਇਹ ਕੱਪੜਾ ਫੜ
ਨਹੀਂ ਸਹੀ।
ਮੈਂ ਕੰਮ ਮਾਰਦਾ।
ਭਾਈ ਪਾਣੀ ਦਾ ਪਾਣੀ ਕੱਢ।
ਕੰਮ ਪੂਰੇ ਜ਼ੋਰਾਂ 'ਚ।
ਇਹ ਦੂਰੋਂ ਹੀ।
ਹੈਂ।
ਦੂਰੋਂ ਹੀ ਅੱਜ ਨਹੀਂ ਪਾੜਦਾ ਸੀ। ਹੁਣ ਉਹ ਤੋਂ ਯਾਰ ਉਹ ਕਹੋ।
ਐਪਲ ਇਹ ਨਹੀਂ ਤੇ।
ਹੈਂ, ਐਪਲ ਦੇ ਚਲ ਗਏ ਨੇ, ਲੈ ਹੀ ਆਉਣਾ।
ਇਹ ਚੱਲ ਨਿਆਣੇ ਤੁਸੀਂ ਸਿਆਣੇ ਬਣੇ ਖਾਤੇ ਵਿੱਚ।
ਆ ਪਾਉਣਾ ਤਾਂ ਨਹੀਂ ਬਸ। ਵਾਹਿਗੁਰੂ ਵਾਹ।
ਫੇਰ ਲਾਉਣਾ।
ਯਾਰ ਟੋਦੀ।
ਇਹ ਵਿੱਚ ਹੀ ਕੋਲ ਨੂੰ ਤੇਰਾ ਹੋਗਾ ਉਹ ਇਹਨਾਂ ਨੂੰ ਪਤਾ ਲੱਗਣ ਦਾ।
ਉੱਤੇ ਪਾ ਮਾਰ ਦੇ ਪਾਣੀ।
ਜਾਂ ਬਾਜ ਨੂੰ ਛੁੱਟੀ ਆਫ ਕਰਕੇ ਨਾ ਸਾਰਾ ਕੁਝ ਬੋਲ ਕੇ।
ਜੇ ਡਾਕਟਰ ਹੋ ਗਿਆ ਤਿਆਰ, ਜਾ ਭਾਵੇਂ ਹੁਣ।
ਆਹ ਨਹੀਂ
ਓਏ, ਛੁੱਟੀ ਆ, 2 ਵੱਜ ਗਏ, ਤੈਨੂੰ ਆਣਾ 2 ਵਜੇ ਤੱਕ ਹੀ ਆ ਮੈਂ ਤੇ।
ਖੁੱਲਾ ਟਾਈਮ ਕੱਢ ਕੇ ਆਇਆ ਅੱਜ।
ਅੱਜ ਕੋਈ ਕਾਹਲੀ ਨਹੀਂ।
ਇਹਨੂੰ ਪਤਾ ਭਲਕੇ ਲੱਗੂਣਾ।
ਇਹਨੂੰ ਪਤਾ 40 ਦਾ ਕਲਾਸ ਅੰਦਰ ਜਾਣਾ।
ਇੱਕ ਜਾਣਾ ਇੱਥੇ।
ਟਰੈਕਟਰ ਤੇ 2 ਮਹੀਨੇ ਸੌਖੇ ਲੰਘ ਜਾਣੇ ਆ। ਟਰੈਕਟਰ
ਚੱਲ ਇਧਰ ਪਾਣੀ ਦੇ।
ਪਿੱਛੇ ਬੱਚੇ
ਹਾਂ।
ਸਮੁੰਦਰ ਐਸੇ ਨਹੀਂ ਰਗੜਦਾ ਇਸਕੋ, ਐਸੇ ਰਗੜ।
ਪਾਣੀ ਦਾ ਬੋਤਲ ਇੱਕ ਹੀ
ਹੁਣ ਕਿੰਨਾ ਫਿਰ ਪਾਉਣਾ ਪਾਣੀ, ਬੋਲੋ।
ਨਹੀਂ, ਬੋਤਲ ਇੱਕ ਹੀ ਬਹੁਤ ਹੈ।
ਪਹਿਲਾਂ ਖੰਡ ਕੋਰਨਾ।
ਅੱਧੀ ਬਾਲਟੀ ਲਾਈਏ।
ਬੋਤਲ ਇੱਕ ਹੀ ਬਹੁਤ ਹੈ।
ਨਹੀਂ ਨਹੀਂ,
ਬੋਲੋ ਬਈ।
ਪਾਣੀ ਦੂਜਾ ਲਵਲੀ।
14 13 12 13 ਲੀਟਰ ਦੁੱਧ ਹੀ ਨਾ।
ਘਿਓ ਪਾਇਆ ਸੀ।
ਕਿਲੋ ਘਿਓ।
ਰਸਤ ਲੈ ਕਿਹੜੀ ਕਿਹੜੀ ਨਾ।
ਰਸਤਾ ਫੇਰ ਇੰਨੀ ਇੰਨੀ ਚੁੱਕਣ ਦੇ ਉਧਰ ਵੀ।
50 ਦੀ ਚੁੱਕ ਲਿਆ, ਇੰਨੇ ਬੰਦੇ ਪਾਏ ਜੋ।
ਉਹ ਤੇ ਗੱਡੀ 'ਚ ਆ, ਰਸਤ ਤੇ ਗੱਡੀ 'ਚ ਪਈ ਆ।
ਇਹ ਸੈਂਪਲ ਹੀ ਆ।
ਨਾ ਕਬਲਾ
ਬੱਲੇ ਬੱਲੇ, ਭਾਦੀਆਂ ਬਣਾਈਆਂ, ਮਹੀਨਾ ਹੋ ਗਿਆ ਰਗੜਾ ਲਾਉਣਾ, ਰਗੜਾ ਲਾਉਣਾ
ਬਾਲਟੀ ਨੂੰ ਹੱਥ ਰੱਖਿਆ ਮੇਰੇ ਫੋਨ ਦਾ
ਆਹੋ, ਰਸ ਵੇਖ।
ਹੈ। ਸਮਾਨ ਹੀ ਗੁਰੂਆ ਬੜਾ ਲਿਆਂਦਾ ਇੱਥੇ ਖਲੋ ਜਾ।
ਜਾ ਚੁੱਕ ਚੁੱਕ, ਸੱਟ ਨਾ ਲੱਗ ਜੇ, ਸੱਟ ਨਾ ਲੱਗ ਜੇ।
ਆਹ ਸੋਹਰੇ ਤੇ ਵੀ ਬਹੁਤ ਹੁੰਦੇ ਆ।
ਆਹ ਤੇ ਮੰਮਾ ਹੈਗੀ ਵੀ ਦੂਜੀ ਲਿਆਂਦੀ ਕਾਲੀ ਵੇ।
ਬੱਲੇ ਬੱਲੇ, ਕਾਲੀ 200 ਰੁਪਏ ਕਿਲੋ ਆਈ ਆ।
ਉਹ ਸਾਰਾ ਪਾਣੀ ਲੈ ਆਇਆ ਵੀ
ਬੱਬੂ ਤੋਂ ਲੈ ਕੇ ਆਣੇ ਪੱਕਾ ਸੱਜੂਗਾ।
ਲੱਗਾ ਪੁਲਿਸ
ਵੇਖਿਆ ਵਾਗੇ
ਨਹੀਂ ਵੇਖ, ਨਹੀਂ ਲੱਗਾ ਪੱਕ ਦੇ।
ਚਲਾਇਆ ਵਾ।
ਹਾਂਜੀ, ਗਾੜ ਪੂਰਾ।
ਬੱਬੂ ਤੋਂ ਲੈ ਕੇ ਆਣੇ ਪੱਕਾ ਇਹ।
ਥੋੜੀ ਖਸਖਾਸ
ਕੰਡ ਕਰ।
ਬੜੀ ਆ। ਚੱਲ ਆ ਡੱਗਿਆ, ਮੇਰੀ ਜ਼ਬਾਨ ਵੇਖੇ ਕਿਦਾਂ ਵਾ।
ਪਹਿਲਾਂ ਰਗੜੋ ਨਾ ਇਹਨੂੰ, ਮੈਨੂੰ ਪਿਆਉਣਾ ਗਲਾਸ ਕੁ।
ਇਹਨੂੰ ਢੱਕ।
ਇਹਦੇ ਚੁੰਡੀਆਂ ਨੇ ਜਾ
ਆ ਜਾ ਜਾ, ਕੱਪੜੇ ਉਹ ਪਿੱਛੇ।
ਕਿੱਥੇ ਰੱਖਿਆ ਸਰੋਪਾ?
ਛਾਣੇ ਵਾਲਾ ਸੁੱਟ ਦੇ ਇਹਨੂੰ, ਸੁੱਟ ਦੇ ਛਾਣੇ ਵਾਲਾ ਜਿਹੜਾ ਲੱਗਾ ਵਾ।
ਉੱਪਰ ਜਾਂ ਬੁਲਾਣਾ।
ਅਰੇ ਸੁਣਾ ਕਾਨੂੰਨ ਨੂੰ ਕੀ ਹੋਇਆ ਗੁਰੂਆ, ਭਲਕੇ ਫੇਰ ਕੰਮ
ਫਤਿਹ ਬੁਲਾਓ,
ਕੌਲੀ ਚ ਪਾ ਲਓ ਇਹਨੂੰ, ਕੌਲੀ
ਦੇ ਦੇਣਾ ਮੈਂ।
ਆਹੋ,
ਚ ਪਾ ਲਓ, ਉਹਦੇ ਨਾਲ ਢੱਕ ਲਓ ਇਹਨੂੰ ਮੱਕੀਆਂ ਮੈਂ।
ਫਤਿਹ ਬੁਲਾਓ, ਫਤਿਹ ਬੋਲੋ ਨਾ ਜਦੋਂ ਬੋਲਦੇ ਹੁੰਦੇ ਨਿਹੰਗ।
ਮੈਂ ਕੋਈ ਰੱਖਿਆ ਕਰਨਾ।
ਅੰਦਰ ਕੀ ਰੱਖਣਾ ਮੈਂ ਲੈ ਇਹਨਾਂ ਦੇ ਬਰਾਜੀ ਲਾਉਣਾ ਉਹਦੇ ਗੱਲ।
ਚੱਲ ਤੁਰ ਗਿਆ ਆ ਇੱਧਰ।
ਨਹੀਂ ਹੋਏ ਨਹੀਂ ਗਿਆ ਡਾਕਟਰ।
ਰਲ ਨਾ ਜਾਵੇ ਕੰਮ।
ਇਹਨਾਂ ਤੋਂ ਹੀ ਉਲਟ ਉਲਟ ਕੇ ਡਿੱਗੋ। ਹੁਣ ਜਾਉਂਦਾ ਇਹਨੂੰ।
ਉਹ ਵੀ ਪਟਾਸ ਲਿਆਂਦੀ, ਉਹ ਚ ਡਾਈ ਚ ਲਾਈ, ਉਹ ਤੇ ਪਾਣੀ ਛੱਡ ਗਈ ਉਸੇ ਲਈ। ਭਾਵੇਂ ਰਲਾਈ ਦੋ ਦੋ ਮੁੱਠਾਂ ਲਾ ਕੇ ਵੇਖਣ ਡਿਆ ਇਹ।
ਆਈ ਆਈ, ਚੱਲ ਰਹਿ ਦੇ ਵਿੱਚ ਕੁਛ ਨਹੀਂ ਗਿਆ
ਕੈਮਰਾ ਖੋਲੀ ਰੱਖ ਉਦਾਂ ਹੀ, ਕੈਮਰਾ ਉਦਾਂ ਖੋਲੀ ਰੱਖ।
ਹੈ। ਕੀ ਹੋਇਆ?
ਦਾ ਬਰੀਲਾ ਪਿਆ ਤੂੰ।
ਸਗਲਾ
50 ਲੀਟਰ ਦਾ ਕਮਰਾ ਹੈਗਾ। ਰਾਜੂ ਲੈ ਕੇ ਆਉਂਦਾ ਨੇ ਦੁੱਧ ਟਕਾਈ ਥੋੜਾ ਜਿਹਾ।
ਦੇ ਖੀਰ ਬਣਾਉਣ ਲੱਗੇ, ਦੇਗ ਦਿੱਤੀ ਆ।
ਦੁੱਧ ਪਕਾਈ ਦੁੱਧ।
ਇੱਥੇ ਖੰਡ ਕੱਢ ਲਓ ਨਾ।
ਇਹ ਵੀ ਕੱਢ ਲਿਆਂਦਾ ਕਿਤੇ।
ਇਹ ਦੋ ਮਿੰਟ ਲੱਗ ਗਿਆ ਯਾਰ।
ਹੈਂ,
ਲੱਗਾ ਖੇਡਾਂ ਖੇਡਣ ਦਿਆ।
ਚਾ ਪਾ ਯਾਰ, ਅੱਧੀ ਅੱਧੀ ਪਾ ਕੇ ਚੱਲ।
ਮੈਂ ਨਾ ਦੁੱਧ ਪਾਇਆ ਖੁੱਜੂਗਾ।
ਆਲਾ ਦੁੱਧ ਨਾ ਬਹਿ ਜੇ।
ਮੈਂ ਕਿ ਮੈਂ ਦੁੱਧ ਲਿਆਂਦਾ।
ਦੁੱਧ ਸਾਰਾ ਦੁੱਧ ਹੀ ਅਸੀਂ ਪਾਇਆ। ਆਹ ਕਿੰਨਾ ਸੰਘਣਾ ਇਹਨੇ ਕਹਿਣਾ, ਆਹ ਸਾਰਾ ਦੁੱਧ ਦਾ ਕਮਾਲ ਹੈ।
ਡਾਕਟਰ ਨੂੰ ਪਹਿਲਾਂ ਅਰਦਾਸ ਕਰਾਂ ਤੇ ਮੈਂ ਕਰਾਂ।
ਚਲੋ ਜੋੜੋ ਹੱਥ ਜਿੱਦਾਂ ਸਜੀ ਤੋਂ ਬੁਲਾਓ ਤੇ ਜਾਓ।
ਉਹ ਕੌਲੀ ਫੜ ਪਾਉਂ।
ਮੈਂ ਤਾਂ ਤੁਸੀਂ ਲਿਆਓ।
ਉਹ ਕਮਲਾ ਹੀ ਫੜ ਲਾ ਵੱਡਾ ਤੇ ਕਮਲੀ ਨਾਲ ਕੀ ਬੰਨਾ। ਉਹ ਖੰਡ ਵਾਲਾ ਹੀ
ਵੇ ਉਹ ਦੁੱਧ ਵਾਲਾ, ਦੁੱਧ ਵਾਲਾ ਫੜ ਲਓ।
ਆ, ਖੰਡ ਵਾਲਾ ਫੜ ਲਾ।
ਵਿੱਚ ਨਹੀਂ ਪੈਣਾ।
ਲੈ ਉਹ ਗੱਲ।
ਇਹਨੇ ਪਾ ਦੇ ਯਾਰ।
ਲੈ ਓਏ ਆਵੇ ਦੁੱਧ ਵਾਲੇ ਨਾ।
ਓਏ ਦੁੱਧ ਵਾਲਾ ਫੜੋ, ਵੱਡਾ ਪਤੀਲਾ।
ਓਏ ਉਹ ਫੜ ਖੰਡ ਵਾਲਾ।
ਆ ਵੇ ਮਾੜਾ।
ਓਏ ਓਏ ਭਰਾਵਾ, ਕੀ ਹੋਇਆ?
ਆ ਫੜ।
ਓਏ ਆ ਵਧੀਆ ਇੰਨਿਆ।
ਉਹ ਦੁੱਧ ਨਾਲੇ ਵਿੱਚ ਰਲ ਜੂਗਾ।
ਆਹੋ,
ਕੀਮਤੀ ਆ ਨੱਟ।
ਉਦੋਂ ਦਾ ਲਗਣ ਦਿਆ ਮੈਂ 20 ਪਛਾਂ ਹੋ ਜਾ।
ਉਹਦੀਆਂ ਨਹੀਂ, ਉਹਦੀਆਂ ਮਿਰਚਾਂ
ਫੜ ਲਾ ਮੇਰੇ ਗਲਾਸ।
ਏਦਾਂ ਨੀ
ਤੈਨੂੰ
ਆਹੋ, ਗਲਾਸ ਜਾ ਪੂਰੇ ਪੂਰੇ ਲਿਆਏ ਆ।
ਗਲਾਸ ਫੜੋ। ਕਿੱਥੇ ਗਿਆ ਦੂਜਾ ਗਲਾਸ?
ਭੈਣ ਤੂੰ ਦੂਜਾ ਫੜ ਲਿਆ।
ਉਹ ਲਵਲੀ ਹੁੰਦੇ
ਤੇ ਪਿਆ ਹੀ ਥੋੜਾ ਤੈਨਾਂ ਉਹ ਦੂਜਾ ਗਲਾਸ ਕਿੱਥੇ ਆ?
ਓਏ ਉਹ ਗਲਾਸ ਮੈਂ ਲੈ ਗਿਆ ਏ
ਗਲਾਸ ਬਸ ਇੰਨੇ ਹੀ ਆ। ਆਓ ਨਹੀਂ ਇੱਕ ਮਗਰ ਪਿਆ।
ਉਹ ਇੱਕ ਛੱਡਿਆ ਵਾ।
ਭਰਾਵਾ, ਮੈਂ ਲੈ ਗਿਆ।
ਉਹ ਵੇਖੀ ਵੇਖੀ।
ਆਹੋ, ਰਹਿਣ ਦੋ।
ਡੋਲਣਾ ਪੁੱਤ, ਬੜਾ ਮਹਿੰਗਾ ਈ ਏ।
ਦੇ ਦਿਓ ਗਲਾਸ।
ਪਾਣੀ ਪੀਤਾ। ਤੁਸੀਂ ਹੱਥ ਚੁੱਕੀ ਆ।
ਲਿਆ ਭਰਾ।
ਉਹ ਗਲਾਸ ਤੇ ਵਿਹਲਾ ਕਰਨਾ ਵਾ।
ਪੀ ਲਾ, ਇੱਕ ਹੋਰ ਪੀਣਾ ਈ।
ਜਿੰਨੇ ਕੋਈ ਨਹੀਂ।
ਆਈ ਗੱਲ ਕਰ ਲੋ ਤਲਾਸ਼ੀ, ਪੂਰੇ ਕਰ ਲਿਓ।
ਇਹ ਪਤੀਲਾ ਲੈ ਕੇ ਦੁੱਧ ਵਾਲਾ।
ਬਾਬਾ ਬਣੀ ਗੱਲ। ਹੈਂ?
ਆਈ ਆਈ।
ਇਹ ਮੇਨ ਹੀ ਇਹ ਨਾ ਕਿਤੇ ਰਹਿ ਜੇ।
ਗਾ ਪਾਉ ਗਾ ਵੀ ਲੋੜੇ ਦੀ।
ਹੁਣ ਲੈ ਲਓ ਬਾਬਾ, ਕਿੱਦਣ ਆਈ ਹੁਣ?
ਅੱਛਾ, ਜਿਹੜੇ ਹਿਸਾਬ ਨਾਲ ਮੈਂ ਆ ਕੇ ਭਲਕੇ ਨਾ ਆਇਓ ਤੂੰ।
ਹੈ ਬਲਵਿੰਦਰਾ?
ਇਹ ਮਹੀਨਾ ਨਹੀਂ ਅਸਰ ਮੁੱਕਣਾ।
ਹੈ
ਪਤੀਲਾ ਵੇਖ ਲੈ ਹੈਗਾ ਏ।
ਡਾਕਟਰ ਮਹੀਨਾ ਕੱਢ ਜੂ, ਮਹੀਨਾ ਕੱਢ ਜੂਗਾ।
ਨਹੀਂ ਮੁੱਕਣਾ।
ਮਾੜਾ ਪਤੀਲੇ ਦਾ ਵੇਖ ਲੈ, ਪਤੀਲੇ ਦੀ ਨਿਸ਼ਾਨੀ ਆ ਜੂਗੀ ਵਿੱਚ ਤੇਰਾ ਵੀ ਖਵਾ ਹੀ ਗਿਆ।
2 ਮਹੀਨੇ ਹੀ। ਹਾਂ, ਪਤੀਲਾ ਹੈਗਾ। ਆਹੋ, ਨਹੀਂ ਨਹੀਂ, ਆ ਵਿਖਾਤਾ ਪਤੀਲਾ।
ਨਾਲ ਖਾਤੇ ਨਾ। ਚੰਗਾ ਕੀਤਾ ਈ ਭਰਾਵਾ
ਦੋ
ਆਹ ਕਿੰਨਾ ਗਲਾਸ ਫੜ।
ਬਹੁਤ ਡੇਢ ਤੇ ਬਟਟ ਦਾ ਤੇ ਬਹੁਤ
ਹੈ।
ਆਹ ਤੇਰੇ ਮਗਰ ਸਮਾਪਤੀ ਦੇ ਰਾਸ ਕਰ ਦੋ ਨਾ।
ਮਿਹਰਬਾਨੀ। ਕੀ ਹੋ ਗਿਆ?
ਆਹ ਡੰਡਾ ਫੜ, ਡੰਡਾ।
ਮੈਂ ਤਾਂ ਤੁਸੀਂ ਕਰਦਾ
ਕੰਮ ਹੋ ਗਿਆ ਇਹ ਡਨ ਹੁਣ। ਫਿਰ
ਅਸੀਂ ਵੇਖਾਂਗੇ।
ਹੈ ਫਿਰ ਵੇਖਾਂ 2 ਮਹੀਨੇ ਨੂੰ। ਉੱਪਰ ਨੇ ਇੱਥੇ ਹੁਣ ਕਰਨਾ। ਇਹ ਇੰਨਾ ਕੰਮ ਹੈ।
ਨਹੀਂ, ਹੁਣ ਪਰਸੋਂ ਰਗੜਾਂਗੇ।
ਹੈ
ਪਰਸੋਂ ਮੈਂ ਲਿਆਉਂਗਾ ਰਸਤੋਂ ਤੇਰੀ ਪਰਕੋੜੀ।
ਕੈਸੇ
ਦੱਸੂਗਾ ਤੁਹਾਨੂੰ ਮੈਂ।
ਪੜਦੇ ਨੂੰ ਦੱਸ ਕੇ
ਪਰਦੇ ਨਹੀਂ ਦੱਸੂਗਾ। ਅੰਨੇ ਦੋਵੇਂ ਆਇਆ
ਵੇ ਯਾਰ, ਜਿੰਨਾ ਕਹਿਣ ਦੁੱਧ ਨਾ ਪਾਇਆ, ਜਿੰਨਾ ਕਹਿਣ ਦੁੱਧ ਨਾ ਪਾਇਆ ਨਾ ਬੰਦਾ।
ਨਹੀਂ ਕੰਮ ਉਹਨਾਂ ਫੇਰ ਹੁਣ ਪੈਸੇ ਦੇ ਦਾਂਗੇ ਨਾ ਦੁੱਧ ਦੇ।
ਓਏ ਕਰਨਾ ਹੁਣ ਕੋਈ ਜਾ ਕੇ।
ਆਹੋ,
ਗਾਵਾਂ ਚੋਣੀਆਂ ਹੋਰ ਕਰਨਾ।
ਕਿੰਨਾ ਟਾਈਮ ਹੋ ਗਿਆ?
2 ਵਜੇ ਆ।
ਰੈਸਟ ਕਰਨੀ ਹੈ, ਕਰਨੀ ਆ।
ਕਿਉਂ ਹੈਗਾ ਕੰਮ ਕੋਈ?
ਬੈਨੇ ਦਾ ਮੇਰਾ ਕੰਮ ਨਹੀਂ।
ਲਵਲੀ ਹੈਗਾ ਕੰਮ ਕੋਈ?
ਮੈਨੂੰ ਛੱਡਿਆ ਫਿਰ ਅੱਗੇ।
ਤਾਂ ਤੂੰ ਆ ਜਾ, ਤੂੰ ਕਰਨਾ ਜਾ ਕੇ।
ਮੈਂ ਕੰਮ ਕਰਨਾ।
ਵੇਖ ਫੋਟੋ ਖਿੱਚ ਕੇ ਭੇਜਦੀ ਹੁੰਦੀ ਵੇ। ਮੈਂ ਲੈਣਾ ਨਾ ਇਹ ਹੋ ਲੈਣਾ ਕੰਮ ਤੋਂ।
ਛੱਡ ਦੇ, ਲਾਵਾਂਗੇ।
ਨਹੀਂ, ਮੈਂ ਲੈਣਾ ਕਹਿੰਦੇ ਇੱਕ ਅੰਦਰ ਹੈਗਾ ਤੇਰੇ ਤੋਂ।
ਵਾਧੂ ਵਾਧੂ ਆ ਜਾਂਦੀ ਆ। ਜਾ ਤੇ ਹੋ ਯਾਰ, ਤੂੰ ਵੀ ਪੈ ਲੰਮੇ।
ਸੋਲਾ ਰਮਣੀਕ ਆ ਜਾ, ਗੁਰਪ੍ਰੀਤ ਤੂੰ ਪਰਾਂ ਜਾ।
ਜਾਓ ਭਰਾਵਾ।
ਇਹ ਵੀ ਖਿੱਚ ਬਲਵਿੰਦਰ।
ਮੇਰਾ ਭਰਾ ਲਿਆ।
ਨਹੀਂ, ਮੇਰਾ ਭਾਈ ਹੈ।
ਸਾਲਾ ਕੱਛਾ ਹੀ ਮੁੜਕਾ ਆਇਆ ਭੈਣ ਬਾਂਦਰ ਜਿਹਾ।
ਤੂੰ ਕੱਛਾ ਲਾ ਕੇ ਲੈ ਜਾ।
ਹਾਂ।
ਕਹਿੰਦੀ ਤਾਂ ਮੈਂ ਨਖਰੇ ਕਰਦਾ ਬੁੜੀਆਂ ਨੂੰ।
ਆ ਖਿੱਚ। ਆਈ।
ਤੈਨੂੰ ਮਾੜਾ ਜਿਹਾ ਛੇੜੀਏ।
ਆਹੋ।
ਮੈਂ ਲਾਹ ਦੇਣੀ।
ਬੇਇੱਜ਼ਤੀ ਲਾਹ ਦੇਣੀ ਤੇਰੀ ਉਹਨੇ। ਉਹ ਪਰਨਾ ਕਿਹਦਾ?
ਉਹਦਾ ਆ ਗਿਆ ਗੁਰਦੀਪ ਦਾ।
ਪੀ ਕੇ ਰਗੜਾ ਯਾਰ ਹੋਣੀ ਆ ਗਏ ਜੇ ਘਰ ਨੂੰ ਹੁਣ। ਆਹ ਰਗੜਾ ਰੁਗੜਾ ਪੀ ਕੇ ਜਿਉਂ ਸੁੱਤੇ, ਕੋਈ ਸੁਰਤ ਨਹੀਂ ਰਹੀ। ਕਿਉਂ ਵੀ ਦਾ? ਹਾਂ ਵਿੱਕੇ, ਇੱਧਰ ਕੀ ਵੇਖਣ ਆ, ਉਹਨੇ ਤੇ ਨਹੀਂ ਜਾਪਦੀ।
ਨਹੀਂ, ਮੈਂ ਆਇਆ।
ਗੁਰੂਆ ਕੋਈ ਮੈਨੂੰ ਤਾਂ ਆਪ ਨਹੀਂ ਕੋਈ ਸੁਰਤ ਰਹੀ। ਹੁਣ ਸਾਡਾ ਹੋਇਆ ਚਵਾਈ ਦਾ ਟਾਈਮ ਤੇ ਹੁਣ ਚੋਬਰ ਉੱਠੇ। ਚਲੋ ਮਾਰ ਗਿਆ ਲਾਹਰ ਮਿੰਟੋ ਮਿੰਟੀ ਹੁਣ। ਲਓ ਵੀ ਅੱਡੋ ਮੌਸਮ ਪੂਰਾ ਔਸਮ ਹੋਇਆ ਪਿਆ ਜੀ, ਪੂਰਾ ਓਕੇ ਮਾਹੌਲ ਹੋਇਆ ਪਿਆ ਜੇ ਕੰਮ। ਇਹ ਬਣਾ ਤੀ ਜੇ ਮਿਲੀ ਗਾਵਾਂ ਦੀ। ਕਹੀ ਕਰੋ ਚੈੱਕ ਤੇ ਮਾਰਦੀ ਆਉਂਦੀ ਨਾ ਛਾਲਾਂ। ਓਏ ਵਾਢੀ ਦਾ ਵੀ ਰਹਿ ਗਿਆ ਸੀਜ਼ਨ ਹੁਣ ਥੋੜ੍ਹਾ ਹੀ। ਜਿਹੜੇ ਆਪਣੇ ਕਰਮ ਆ ਨਾ, ਜਿੱਥੇ ਮਰਜ਼ੀ ਚੱਲ ਜਾਈਏ, ਕਰਮਾਂ ਨੇ ਨਾਲ ਜਾਣਾ ਹੀ ਜਾਣਾ ਹੁੰਦਾ। ਕਈ ਕਰਦੇ ਘਰ ਛੱਡ ਜਾਂਦੇ ਆ, ਇੱਥੇ ਸਾਡੇ ਕਰਮਾਂ ਨੇ ਸਾਥ ਦਿੱਤਾ। ਨਾ ਕਿਸੇ ਵੱਲ ਵੇਖ ਕੇ ਸੜੋ, ਨਾ ਕਿਸੇ ਦੀ ਬਾਹਲੀ ਰੀਸ ਕਰੋ, ਕਿਉਂਕਿ ਕਰਮਾਂ ਬਿਨਾਂ ਕੁੱਖ ਨਹੀਂ ਜੇ ਮਿਲਦਾ। ਜੋ ਆਪਣੇ ਕਰਮਾਂ 'ਚ ਉਹ ਮਿਲਣਾ ਹੀ ਮਿਲਣਾ। ਤੇ ਯਾਰ ਆਪਾਂ ਉਹ ਚੀਜ਼ ਸੋਚੀ ਵੀ ਨਹੀਂ ਹੁੰਦੀ ਵੀ ਉਹ ਜਾ ਕੇ ਆਪਾਂ ਖਾ ਲੈਂਦੇ ਜਾਂ ਆਪਾਂ ਨੂੰ ਮਿਲ ਜਾਂਦਾ। ਚਲੋ।
ਗੁਰੂਆ, ਮੈਂ ਬ੍ਰਾਂਡ ਤੋਂ ਜ਼ਿਆਦਾ ਨਾ ਪੈਸੇ ਜ਼ਿਆਦੇ, ਪਰ ਬ੍ਰਾਂਡ ਫਿਰ ਬ੍ਰਾਂਡ ਆ।
ਤੂੰ ਵੀ ਬ੍ਰਾਂਡ ਆ।
ਨਾਂ ਕਮਾਇਆ ਫਿਰ ਅਗਲਿਆਂ ਨੇ। ਉਹਦਾ ਸਟੀਅਰਿੰਗ ਵੇਖਿਆ ਕਿੱਦਾਂ ਤਾਂਹ ਠਾਂਹ ਵੀ ਹੋ ਜਾਂਦਾ ਸੀ। ਉਹ ਚੀਜ਼ ਉਹ ਚੀਜ਼ ਨਹੀਂ ਕਿਸੇ ਤੱਕ ਆਈ।
ਬੜੀ ਚੁੱਕ ਲਈ।
ਵਾਹੀ ਆਉਂਦੇ ਝੂਠ ਚੋਈਏ। ਗਾਵਾਂ ਗੂਵਾਂ ਚੋ ਕੇ ਹੋ ਗਏ ਆ ਵਿਹਲੇ। ਮਾਂ ਇਹ ਕਰ ਗੱਲਬਾਤ ਹੀ ਦੱਸ ਦਈਏ ਵੀਰਾਂ ਭਰਾਵਾਂ ਨੂੰ। ਪਹਿਲੀ ਤੇ ਗੱਲ ਇਹ ਆ ਵੀ ਕਣਕਾਂ ਕੁਣਕਾਂ ਜਿੱਦਾਂ ਵੱਢਣ ਦੇ ਰਹੇ, ਹੁਣ ਕੰਮ ਘੱਟਿਓ ਘੱਟੀ ਹੋਇਆ ਪਿਆ ਜੇ ਪੂਰਾ। ਆਈ ਜੱਟਾਂ ਨੂੰ ਆਪੋ ਆਪਣਾ ਤੂੜੀ ਸਾਂਭ ਲਈਏ, ਦਾਣੇ ਸਾਂਭ ਲਈਏ, ਨਾ ਚਾਹੀਦਾ ਵੀ ਆ। ਕਦੋਂ ਦੀ ਆਪਾਂ ਮਿਹਨਤ ਕਰਨੇ, ਖਪਾ ਕਰਨੇ। ਤੇ ਆਹ ਚੀਜ਼ ਜਿਹੜੇ ਭਰਾ ਹੁਣ ਬਾਹਰ ਆ, ਹੁਣ ਆਹ ਵਾਲੀ ਚੀਜ਼ ਨੂੰ ਬੜਾ ਮਿਸ ਕਰਦੇ ਹੋਣਗੇ ਵੀ ਜਿੱਦਾਂ ਸੀਜ਼ਨ ਆ ਹਨਾ। ਕਈ ਕਰਦੇ ਹੋਣਗੇ, ਕਈ ਤੇ ਆਂਹਦੇ ਨੇ ਆ ਵੀ ਸ਼ੁਕਰ ਹੈ ਸਾਡੇ ਗਲੋਂ ਲੱਥਾ ਕੰਮ ਇਹ, ਅੱਵਲ ਤੇ ਜ਼ਿਆਦਾਤਰ ਮਿਸ ਹੀ ਕਰਦੇ ਹੋਣਗੇ। ਤੇ ਨਹੀਂ ਮੇਰੇ ਭਰਾ, ਬਾਕੀ ਦੱਸਿਓ ਜ਼ਰੂਰ ਵੀ ਇਹ ਗੱਲ ਸਹੀ ਆ ਜਾਂ ਨਹੀਂ, ਵੀ ਜਿਹੜੇ ਭਰਾ ਖਾਸ ਕਰਕੇ ਬਾਹਰ ਗਏ, ਬਾਹਰ ਹੋਰ ਉਲਝਣਾਂ 'ਚ ਬੰਦਾ ਪੈ ਜਾਂਦਾ ਆ, ਜ਼ਿੰਮੇਵਾਰੀਆਂ, ਕਿਸ਼ਤਾਂ ਕੁਸ਼ਤਾਂ, ਤੇ ਮੱਛਰ ਵੀ ਬੜਾ ਏ ਇੱਥੇ ਪਰ। ਤੇ ਨਹੀਂ, ਬਾਕੀ ਵਿਊ ਚੈੱਕ ਕਰੋ ਤੁਸੀਂ ਆਪਣਾ। ਰੁੱਖ ਜਿੰਨੇ ਲਾਓਗੇ ਨਾ, ਓਨਾ ਪੁੰਨ ਦਾ ਕੰਮ ਜੇ। ਲਓ ਵੀ ਸਰਦਾਰੋ, ਇੰਨੇ ਨਾਲ ਕਰਦੇ ਆਂ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ ਕੁਝ ਸਮਾਂ ਪਾ ਕੇ। ਓਕੇ।